ਲੋਕ ਤਾਂ ਅੱਜ ਵੀ ਆਖਣ ਕਿ ਅਜੇ ਵੀ ਉੱਡਦਾ ਪੰਜਾਬ, ਪਰ ਮੈਂ ਤੱਕਿਆ ਨਾਲ ਮੁਸੀਬਤਾਂ ਦੇ ਲੜਦਾ ਪੰਜਾਬ। ਕਰ ਦਿੱਤਾ ਬਰਬਾਦ ਸਿਆਸਤਦਾਨਾਂ ਨੇ ਇਸ ਨੂੰ, ਕਰ ਦਿੱਤਾ ਬਰਬਾਦ ਸਿਆਸਤਦਾਨਾਂ ਨੇ ਇਸ ਨੂੰ, ਹਰ ਰੋਜ਼ ਕਦੇ ਸੀ ਫੁੱਲਾਂ ਵਾਂਗੂ ਖਿਲਦਾ ਪੰਜਾਬ। ਅੱਗ ਨਸ਼ੇ ਦੀ ਆ ਗਈ ਹੈ ਹੁਣ ਤਾਂ ਹਰ ਘਰ ਦੇ ਕੋਲ, ਅੱਗ ਨਸ਼ੇ ਦੀ ਆ ਗਈ ਹੈ ਹੁਣ ਤਾਂ ਹਰ ਘਰ ਦੇ ਕੋਲ, ਏਦਾਂ ਨਾ ਹੋਵੇ ਕਿ ਮਿਲੇ ਘਰ ਘਰ ਸੜਦਾ ਪੰਜਾਬ। ਹੈ ਹਵਾ ਜ਼ਹਿਰੀਲੀ ਤੇ ਘੁਲਿਆ ਪਾਣੀਆਂ ਵਿੱਚ ਜ਼ਹਿਰ, ਹੈ ਹਵਾ ਜ਼ਹਿਰੀਲੀ ਤੇ ਘੁਲਿਆ ਪਾਣੀਆਂ ਵਿੱਚ ਜ਼ਹਿਰ, ਮੈਨੂੰ ਦਿਸਦਾ ਹੈ ਹਰ ਥਾਂ ਹਉਕੇ ਭਰਦਾ ਪੰਜਾਬ। ਕਹਿਣ ਹੁਕਮਰਾਨ ਕਰਜ਼ ਦਾ ਭਾਰ ਇਹਦੇ ਸਿਰ ਤੇ ਰੱਖ ਕੇ, ਕਹਿਣ ਹੁਕਮਰਾਨ ਕਰਜ਼ ਦਾ ਭਾਰ ਇਹਦੇ ਸਿਰ ਤੇ ਰੱਖ ਕੇ, ਦੇਖੋ ਕਿੱਦਾਂ ਹੁਣ ਨਾਲ ਮੜ੍ਹਕ ਦੇ ਤੁਰਦਾ ਪੰਜਾਬ। ਬੇਰੁਜ਼ਗਾਰੀ ਬੇਕਾਰੀ ਹੈ ਮਿਲਾਵਟਖੋਰੀ ਬਹੁਤ, ਬੇਰੁਜ਼ਗਾਰੀ ਬੇਕਾਰੀ ਹੈ ਮਿਲਾਵਟਖੋਰੀ ਬਹੁਤ, ਕਿੰਝ ਨਜਾਤ ਮਿਲੇ ਇਹਨਾਂ ਤੋਂ ਰਹੇ ਸੋਚਦਾ ਪੰਜਾਬ। ਲੋਕ ਕਦੇ ਸੀ ਇੱਥੇ ਰਹਿੰਦੇ ਸ਼ਾਨੋ ਸ਼ੌਕਤ ਨਾਲ, ਲੋਕ ਕਦੇ ਸੀ ਇੱਥੇ ਰਹਿੰਦੇ ਸ਼ਾਨੋ ਸ਼ੌਕਤ ਨਾਲ, ਨਾ ਕਿਸੇ ਦੇ ਅੱਗੇ ਸੀ ਕਦੇ ਵੀ ਇਹ ਝੁਕਦਾ ਪੰਜਾਬ। ਜੱਕੋਪੁਰੀਆ ਖੁਦਗਰਜ਼ੀ ਹੈ ਪੰਜਾਬੀਆਂ ਵਿੱਚ, ਜੱਕੋਪੁਰੀਆ ਖੁਦਗਰਜ਼ੀ ਹੈ ਪੰਜਾਬੀਆਂ ਵਿੱਚ, ਤਾਂ ਹੀ ਤਾਂ ਵਿਕਾਸ ਪੱਖੋਂ ਜਾਂਦਾ ਹੈ ਰੁਕਦਾ ਪੰਜਾਬ, ਤਾਂ ਹੀ ਤਾਂ ਵਿਕਾਸ ਪੱਖੋਂ ਜਾਂਦਾ ਹੈ ਰੁਕਦਾ ਪੰਜਾਬ। ਲੋਕ ਤਾਂ ਅੱਜ ਵੀ ਆਖਣ ਕਿ ਅਜੇ ਵੀ ਉੱਡਦਾ ਪੰਜਾਬ, ਪਰ ਮੈਂ ਤੱਕਿਆ ਨਾਲ ਮੁਸੀਬਤਾਂ ਲੜਦਾ ਪੰਜਾਬ, ਪਰ ਮੈਂ ਤੱਕਿਆ ਨਾਲ ਮੁਸੀਬਤਾਂ ਦੇ ਲੜਦਾ ਪੰਜਾਬ।